ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਬਾਈ ਤਾਜ਼ੀਆਂ ਸੂਈਆਂ ਤੇ ਦੋ ਨੇ ਜਿਹੜੀਆਂ ਗੱਭਣਾਂ ਨੇ। ਆਓ ਪੁੱਛ ਲੈਣੇ ਬਾਈ ਤੁਹਾਡੇ ਅੱਜ। ਬਾਈ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੈ ਜੀ? ਵਧੀਆ।
ਹਾਂਜੀ ਬਾਬੂ ਜੀ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਨਿਰਮਲ ਸਿੰਘ ਜੀ, ਪਿੰਡ ਭਾਈ ਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਹੂੰ ਠੀਕ ਹੈ ਬਾਈ, ਨੇੜੇ ਪਿੰਡ ਬਾਈ।
ਨੇੜੇ ਤੋਂ ਸਲਾਦਪੁਰਾ ਆਏ ਨੇ, ਇੱਧਰੋਂ ਰਾਮਪੁਰਾ ਫੂਲ ਨੇ।
ਮੋਬਾਈਲ ਨੰਬਰ ਬੋਲ ਦਿਓ।
ਚੁਰਾਨਵੇਂ ਛੇ ਅਠੱਤੀ ਬਿਆਲੀ ਅੱਠ ਇਕਵੰਜਾ ਜੀ।
ਠੀਕ ਹੈ ਜੀ।
ਦੂਜਾ ਸੱਤਰ ਅੱਠ ਸੱਤਰ ਵੀਹ ਛੇ ਸੌ ਪੰਜ ਜੀ।
ਇਹ ਦੋਵੇਂ ਬਾਈ ਦੇ ਕੰਟੈਕਟ ਨੰਬਰ ਨੇ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਦੇ, ਕਿਹੜਾ ਸੂਆ ਸੂਈ ਹੈ, ਕਦੋਂ ਸੂਈ ਹੈ ਬਾਈ?
ਇਹ ਦੂਜਾ ਸੂਆ ਸੂਈ ਬਾਈ ਜੀ, ਪਰਸੋਂ ਸੂਈ, ਤੀਜਾ ਦਿਨ ਆਈ ਜਾਂਦੇ ਨੇ।
ਠੀਕ ਹੈ ਬਾਈ, ਬੱਚਾ ਕੀ ਹੈ ਬਾਈ?
ਬੱਚੀ ਜੀ ਦੇ ਨਾਲ।
ਬੱਚੀ ਦੇ, ਬੱਚੀ ਬਹੁਤ ਚੰਗੀ ਹੈ ਨਾ।
ਹਾਂਜੀ ਹਾਂਜੀ।
ਠੀਕ ਆ ਬਾਈ, ਕਿੰਨੇ ਕ ਬੋਲੇ ਤੇ ਬਾਈ?
ਬਾਕੀ ਬੋਲਾ ਹੋਊ ਜੀ ਇਹਦੇ ਥੱਲੇ ਗਿਆਰਾਂ ਬਾਰਾਂ ਲੀਟਰ ਹਨਾ।
ਠੀਕ ਆ।
ਹਾਂਜੀ, ਦੇਊਗੀ ਮੰਨ ਕੇ ਚਲੋ ਵੀ ਹਾਂ ਪੰਦਰਾਂ ਸੋਲਾਂ ਲੀਟਰ ਇਹ ਦੇ ਦੂਗੀ, ਕ੍ਰੋਸ ਬਰੀਡ ਚ ਹੈਗੀ।
ਹੂੰ ਕੱਦ ਵੱਡ ਚੰਗਾ, ਯਾਦ ਬਰੀਡ ਚੰਗੀ ਆ। ਠੀਕ ਆ।
ਹਾਂਜੀ, ਬਾਕੀ ਠੰਡੀ ਠੰਡੀ ਬਹੁਤ ਹੈ ਜੀ, ਠੰਡੀ ਬਹੁਤ ਆ।
ਹੂੰ ਥਣ ਬਹੁਤ ਚੰਗਾ ਲੱਗਿਆ ਨਾ। ਹੂੰ ਠੀਕ ਠੀਕ ਠੀਕ। ਆਰਡਰ ਵੀ ਚੰਗਾ, ਢਿੱਲਾਂ ਢੁੱਲਾਂ ਚੰਗੀਆਂ, ਸ਼ਾਮ ਨੂੰ ਆਰਡਰ ਵਧੀਆ ਬਣਾ ਲੂ। ਠੰਡੀ ਸੀਲ ਆ, ਸੂਈ ਸਵਾਈ, ਬੱਚਾ ਬੱਚੀ, ਜੇਰ ਪੈ ਗਈ ਸੀ ਬਾਈ?
ਹਾਂਜੀ ਹਾਂਜੀ, ਜੇਰ ਰੋਕੇ।
ਠੀਕ ਆ ਬਾਈ, ਬਾਕੀ ਤੋਰਾ ਤਾਰਾ ਚੈੱਕ ਕਰਵਾ ਦਿੰਦੇ। ਕੱਦ ਵੱਡ, ਥਣ ਲੇਵਾ ਬਾਈ ਬਹੁਤ ਚੰਗਾ ਹੈਗਾ। ਕੀ ਮੁੱਲ ਆ ਬਾਈ ਇਹਦਾ?
ਮੁੱਲ ਜੀ ਦਾ ਪਚਵੰਜਾ ਹਜ਼ਾਰ।
ਪਚਵੰਜਾ ਹਜ਼ਾਰ ਰੁਪਇਆ।
ਹਾਂਜੀ ਹਾਂਜੀ, ਬਸ ਥੋੜਾ ਬਹੁਤਾ ਹੋ ਜਾਊਗਾ, ਬਾਹਲਾ ਨਹੀਂ ਹੋਣਾ।
ਮਾਨਤਾਨ ਹੋ ਜੂ ਬਾਈ? ਠੀਕ ਆ, ਪਚਵੰਜਾ ਹਜ਼ਾਰ ਰੁਪਇਆ ਬਾਈ ਨੇ ਮੁੱਲ ਰੱਖਿਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਬੜ, ਕੱਦ ਕਾਠ ਵਾਲੀ ਆ ਤੇ ਜਾਤ ਬਰੀਡ ਚੰਗੀ ਆ।
ਜਿਵੇਂ ਕ੍ਰੋਸ ਬਰੀਡ ਚ ਹੈ ਜੀ, ਠੰਡੀ ਬਹੁਤ ਹੈਗੀ।
ਗਰਮੀ ਹਾਂ ਗਰਮੀ ਨਾ ਦੇ ਬਰਾਬਰ ਮੰਨੂ ਤੇ ਫੈਂਡ ਫੂੰਡ ਕਰਮ ਵਾਲੀ ਦੀ ਪੂਰੀ ਚੰਗੀ ਆਊ। ਬੱਚਾ ਹੀ ਮਗਰ ਬੱਚੀ ਆ, ਬੱਚੀ ਵੀ ਬਹੁਤ ਚੰਗੀ ਆ ਬਾਈ।
ਹਾਂ ਪੁੱਤ,
ਥਣ ਲੇਵਾ ਚੈੱਕ ਕਰਵਾਉਣਾ ਬਾਈ, ਨੇੜ ਤੋਂ ਥਣ ਲੇਵਾ ਚੈੱਕ ਕਰਵਾ ਲੈ। ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ।
ਹਾਂ ਬਹੁਤ ਚੰਗਾ ਜੀ, ਚਵਾਈ ਚਵਾਈ ਬਹੁਤ ਸੋਹਣੀ।
ਹੂੰ ਸਹੀ ਸਹੀ ਗੱਲ। ਅੱਗੇ ਬਾਈ ਦੋ ਨੰਬਰ, ਕਿਹੜਾ ਸੂਆ ਸੂਈ ਹੈ, ਕਦੋਂ ਸੂਈ ਹੈ ਬਾਈ?
ਇਹ ਪਹਿਲਾ ਸੂਆ ਸੂਈ ਬਾਈ, ਇਹਨੂੰ ਵੀ ਅੱਜ ਤੀਜਾ ਦਿਨ ਆਈ ਸੂਈ ਨੂੰ।
ਠੀਕ ਆ, ਬੱਚਾ ਕੀ ਆ ਬਾਈ?
ਇਹਦੇ ਬੱਚਾ ਜੀ ਮਗਰ।
ਬੱਚਾ ਬਾਈ। ਤੇ ਕਿੰਨੇ ਕੁ ਬੋਲੇ ਤੇ ਬਾਈ ਹੁਣ?
ਹਾਂਜੀ, ਬੋਲਾ ਹੋਊਗਾ ਜੀ ਥੱਲੇ ਗਿਆਰਾਂ ਬਾਰਾਂ ਲੀਟਰ, ਤੀਜਾ ਦਿਨ ਹੀ ਹਲੇ।
ਠੀਕ ਆ ਠੀਕ ਆ,
ਜੇਰ ਜੱਪਾ ਸਾਰਾ ਕੁਝ ਓਕੇ।
ਓਕੇ ਬਾਈ। ਖੋਲ ਲਾ ਬਾਈ, ਤੋਰ ਕੇ ਦਿਖਾ ਦੇ। ਆਰਡਰ ਨੇੜੇ ਤੋਂ ਚੈੱਕ ਕਰੋ ਬਾਈ, ਆਰਡਰ ਬਹੁਤ ਚੰਗਾ। ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ।
ਨਾ ਪੁੱਤ, ਹੌਲੀ
ਕੱਦ ਵੱਡ, ਰੰਗ ਰੂਪ ਚੰਗਾ, ਤੋਰਾ ਤਾਰਾ ਵੀ ਚੰਗਾ ਬਾਈ ਵੈੜ ਦਾ।
ਹੌਲੀ ਹੌਲੀ ਪੁੱਤ, ਹੌਲੀ।
ਜਾਤ ਬਰੀਡ ਇਹ ਵੀ ਚੰਗੀ ਆ, ਦੁੱਧ ਵਾਧੂ ਹੋਣਾ ਬਾਈ, ਤੀਜਾ ਦਿਨ ਹੀ ਆ ਹਜੇ।
ਹਾਂਜੀ, ਦੁੱਧ, ਹਾਂ ਦੁੱਧ ਦੇਊਗੀ ਸੋਲਾਂ ਸਤਾਰਾਂ ਲੀਟਰ, ਅਠਾਰਾਂ।
ਹੂੰ ਹੂੰ ਸਹੀ ਗੱਲ ਆ। ਫੇਸ ਫੂਸ ਬੋਦੀ ਬਾਦੀ ਬਹੁਤ ਚੰਗੀ ਆ, ਜਾਤ ਬਰੀਡ ਚੰਗੀ ਆ।
ਜਾਤ ਵਾਲੀ ਆ, ਕਿਹੜਾ ਕ੍ਰੋਸ।
ਕੀ ਮੁੱਲ ਆ ਭਰਾ ਇਹਦਾ?
ਇਹਦਾ ਹੀ ਤਰੇਹਠ ਹਜ਼ਾਰ ਰੁਪਇਆ।
ਤਰੇਹਠ ਹਜ਼ਾਰ ਰੁਪਇਆ। ਮਾਨਤਾਨ ਹੋ ਜੂ ਬਾਈ?
ਹਾਂਜੀ, ਮਾਨਤਾਨ ਕਰ ਦਿਆਂਗੇ।
ਠੀਕ ਆ, ਤਰੇਹਠ ਹਜ਼ਾਰ ਰੁਪਇਆ ਬਾਈ ਨੇ ਮੁੱਲ ਰੱਖਿਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਆਰਡਰ ਦੇਖੋ ਬਈ, ਆਰਡਰ ਬੜਾ ਕਮਾਲ ਦਾ, ਨਾੜਾ ਨੂੜਾ ਕਰਮ ਵਾਲੀ ਦੇ ਬਹੁਤ ਚੰਗੀਆਂ, ਅੱਗੇ ਤੋਂ ਵੀ ਥਣ ਲੇਵਾ ਬਹੁਤ ਚੰਗਾ ਦਾ। ਹੂੰ ਠੀਕ ਆ, ਠੰਡੀ ਸੀਲ ਆ ਬਾਈ ਹਨਾ?
ਹਾਂਜੀ, ਠੰਡੀ ਸੀਲ ਬਹੁਤ ਵਧੀਆ।
ਠੀਕ ਆ, ਆਰਡਰ ਬਹੁਤ ਚੰਗਾ ਹਨਾ।
ਹਾਂਜੀ, ਸਫਾਈ ਸਫਾਈ ਬਹੁਤ ਹੈ ਜੀ।
ਹੂੰ ਅੱਗੇ ਵੀਰੇ ਤਿੰਨ ਨੰਬਰ, ਕਿਹੜਾ ਸੂਆ ਸੂੰਦੀ?
ਇਹ ਤੀਜਾ ਸੂਣਾ ਬਾਈ ਇਹਨੇ।
ਕਿੰਨੇ ਦਿਨ ਲੈਂਦੀ ਹੈ ਬਾਈ?
ਪੰਜ ਛੇ ਦਿਨ ਲਊ ਜੀ ਜਿਹੜੀ ਅਜੇ ਬਸ ਅੰਦਾਜ਼ਾ ਕੋਈ।
ਠੀਕ ਆ ਬਾਈ, ਕੀ ਰਿਕਾਰਡ ਆ ਦੁੱਧ ਦਾ ਬਾਈ?
ਹਾਂਜੀ। ਦੁੱਧ ਪਿਛਲੇ ਸੂਏ ਦਾ ਦਿੱਤਾ ਹੋਇਆ ਇਹਦਾ ਚੌਵੀ ਲੀਟਰ।
ਠੀਕ ਆ।
ਹਾਂਜੀ।
ਹੂੰ, ਥਣ ਬਹੁਤ ਚੰਗਾ ਲੱਗਿਆ ਹਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਐਤਕੀ ਤਾਂ ਮੰਨ ਲਓ ਵੀ ਪੱਚੀ ਛੱਬੀ ਲੀਟਰ ਕੱਢਣ ਦਾ ਹੱਕ ਆ।
ਹੂੰ, ਲੈ ਹਾਂ, ਨਾੜਾ ਨੂੜਾ ਲੇਵਾ ਲੂਵਾ ਬਈ ਕਮਾਲ ਦਾ ਗਾ।
ਬਾਕੀ ਠੰਡੀ ਠੁੰਡੀ ਬਹੁਤ ਹੈ ਜੀ, ਨਾੜਾਂ ਨੂੜਾਂ ਦੇਖੋ। ਹਾਂ,
ਪਿਛਾਂਹ ਤੋਂ ਵੀ ਢਿੱਲਾਂ ਢੁੱਲਾਂ ਚੈੱਕ ਕਰੋ, ਬਹੁਤ ਪਈਆਂ ਨੇ ਸਾਰੀਆਂ, ਬਲ ਢਿੱਲਾਂ ਕੱਢ ਕੇ ਆਹ ਫੇਰ ਸੂ।
ਬਾਕੀ ਠੰਡੀ ਬਹੁਤ ਜ਼ਿਆਦਾ ਜੀ, ਬੇਸ਼ੱਕ ਹੁਣ ਬੈਠੇ ਰਹੋ ਥੱਲੇ, ਕੋਈ ਚੱਕਰ ਨਹੀਂ।
ਹੂੰ, ਠੀਕ ਆ ਬਾਈ, ਖੋਲ ਲਾ ਬਾਈ, ਤੋਰ ਕੇ ਦਿਖਾ ਦੇ। ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ, ਯਾਦ ਬਰੀਡ ਬਹੁਤ ਚੰਗੀ ਆ, ਪਿੱਠ ਪੁੜਾ ਵੀ ਚੰਗਾ, ਕੱਦ ਵੱਡ ਚੰਗਾ ਗਾ, ਥਣ ਬਹੁਤ ਚੰਗਾ ਬਈ, ਚਵਾਈ ਚੂਈ ਕਰਮ ਵਾਲੀ ਦੀ ਬਹੁਤ ਚੰਗੀ ਨਿਕਲੂ ਜਿਹੜੇ ਹਿਸਾਬ ਨਾਲ ਥਣ ਲੱਗਿਆ ਗਾ। ਮੋੜ ਲਿਆ ਬਾਈ। ਮੁੱਲ ਬਾਈ ਇਹਦਾ
ਮੁੱਲ ਜੀ ਇਹਦਾ ਚੌਂਹਠ ਹਜ਼ਾਰ ਰੁਪਏ ਜੀ।
ਚੌਂਹਠ ਹਜ਼ਾਰ ਰੁਪਇਆ, ਮਾਨਤਾਨ ਹੋ ਲੈ ਬਾਈ ਕਹਿੰਦਾ ਇੱਥੇ ਹੀ ਬਹਿ ਜਾ ਚਾਹੇ ਥੱਲੇ, ਕੋਈ ਚੱਕਰ ਹੀ ਨਹੀਂ।
ਬੇਸ਼ੱਕ ਇੱਥੇ ਹੀ ਬਹਿ ਜਾ ਜੀ ਥੱਲੇ, ਕੋਈ ਚੱਕਰ ਨਹੀਂ ਹੈ, ਠੰਡੀ ਬਹੁਤ ਹੈ ਜੀ, ਕੋਈ ਚੱਕਰ ਨਹੀਂ। ਜਿਵੇਂ ਕਿਹੜਾ ਸੂਈ ਆ ਹਲੇ, ਕੋਈ ਚੱਕਰ ਨਹੀਂ, ਬੈਠੇ ਰਹੋ, ਠੰਡੀ ਬਾਹਲੀ ਹੈ ਜੀ।
ਹੂੰ ਹੂੰ ਹੂੰ, ਲੈ ਠੰਡੀ ਸੀ ਆ ਬਾਈ। ਚੌਂਹਠ ਹਜ਼ਾਰ ਰੁਪਇਆ ਮੁੱਲ ਜਾਇਜ਼ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਇੱਧਰ
ਤੋਰਾ ਤਾਰਾ ਚੰਗਾ, ਆਰਡਰ ਆਰਡਰ ਕਮਾਲ ਆ, ਫੇਸ ਬਿਊਟੀ ਵੀ ਕਰਮਾਂ ਦੀ ਚੰਗੀ ਆ, ਚੰਗੀ ਆ ਬੈੜ, ਸੁਨੱਖੀ ਆ ਬਈ।
ਆ ਜਾ, ਆ ਜਾ।
ਆਰਡਰ ਦੇਖੋ ਬਈ, ਹਜੇ ਦਿਨ ਲੈਂਦੀ ਆ ਕਰਮ ਵਾਲੀ, ਆਰਡਰ ਇਹਨੇ ਹੋਰ ਵੀ ਵਧੀਆ ਤਿਆਰ ਕਰ ਲੈਣਾ। ਥਣ ਥੁਣ ਬਹੁਤ ਚੰਗਾ ਲੱਗਿਆ। ਅੱਗੇ ਬਈ ਚਾਰ ਨੰਬਰ, ਕਿਹੜਾ ਸੂਆ ਸੂੰਦੀ ਹੈ?
ਉੱਧਰ ਬੰਨੀ ਸੀ ਨਾ ਇਹ। ਇੱਕ ਮਿੰਟ ਇੱਧਰ ਹੀ ਆ ਜਾ, ਆ ਜਾਗਾ। ਹਾਂ,
ਚਾਰ ਨੰਬਰ ਬਈ ਕਿਹੜਾ ਸੂਆ ਸੂੰਦੀ ਹੈ?
ਇਹ ਪਹਿਲੇ ਸੂਏ ਸੂਣਾ ਬਾਈ, ਪਲੂਣੀ ਆ।
ਪਹਿਲਾ ਸੂਆ। ਕਿੰਨੇ ਦਿਨ ਲੈਂਦੀ ਹੈ ਬਈ?
ਉਹ ਪੰਜ ਛੇ ਦਿਨ ਲਊ ਜੀ ਬਸ।
ਠੀਕ ਆ ਬਈ, ਕੀ ਰਿਕਾਰਡ ਆ ਦੁੱਧ ਦਾ ਬਈ?
ਹਾਂਜੀ, ਠੰਡੀ ਠੰਡੀ ਇਹ ਵੀ ਬਹੁਤ ਹੈ ਜੀ। ਦੁੱਧ ਪਾ ਦਿਓ ਜੀ ਵੀਹ ਬਾਈ ਲੀਟਰ।
ਮਾਂ ਦਾ ਇਹਦਾ? ਠੀਕ ਆ।
ਹਾਂਜੀ
ਹੂੰ, ਦੇਖੋ ਬਈ ਥਣ ਥੁਣ ਬਹੁਤ ਚੰਗਾ, ਕੱਚੀ ਕੱਚੀ ਆ, ਹਜੇ ਦਿਨ ਲੈਂਦੀ ਆ, ਢੱਲਾਂ ਢੁੱਲਾਂ ਬਹੁਤ ਪਈਆਂ।
ਹਾਂਜੀ। ਇੱਧਰ ਵੀ ਦਿਖਾ ਦਿਓ ਜੀ, ਸਾਨੂੰ ਦਿਖਾ ਦਿਓ।
ਹੂੰ, ਥਣ ਬਹੁਤ ਚੰਗਾ ਲੱਗਿਆ ਹਨਾ।
ਹਾਂਜੀ, ਬਾਕੀ ਸੰਭੀ ਪਲੀ ਵੀ ਪੂਰੀ ਹੈ ਜੀ, ਸੰਭੀ ਵੀ ਪੂਰੀ ਰਹੀ ਨਾ ਕਿਸੇ ਦੀ।
ਖੋਲ ਦੇ ਬਈ, ਤੋਰ ਕੇ ਦਿਖਾ ਦੇ। ਹਾਂ, ਰਾਜੀ ਰੂਜੀ ਚੰਗੀ ਆ, ਸਮੀ ਪਲੀ ਆ, ਫੇਸ ਫੂਸ ਚੰਗਾ।
ਹਾਂਜੀ,
ਬਾਕੀ ਹਜੇ ਦਿਨ ਲੈਂਦੀ ਆ ਬਈ, ਉਦੋਂ ਨੂੰ ਆਰਡਰ ਦੀ ਕੁਆਲਿਟੀ ਜਿਹੜੀ ਨੇ ਕਮਾਲ ਦੀ ਤਿਆਰ ਕਰ ਲੈਣੀ ਆ। ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਥਣ ਹਵਾਨਾ ਵੀ ਚੰਗਾ ਗਾ, ਬਾਕੀ ਤੋਰਾ ਤਾਰਾ ਵੀ ਚੰਗਾ ਬੈੜ।
ਤੇ ਜਾਨ ਵੇਖੋ ਜੀ,
ਹੂੰ,
ਜਾਨ ਬਹੁਤ ਪਲੀ ਵੀ ਹੈ ਜੀ।
ਠੀਕ ਆ। ਕੀ ਮੁੱਲ ਆ ਬਈ ਇਹਦਾ?
ਦਾਣਾ ਖਾਧਾ ਜੀ ਬੱਚੀ ਦਾ, ਉਹ ਵੀ ਨਹੀਂ ਕੋਈ।
ਹਾਂ ਸਹੀ ਗੱਲ ਆ, ਖੁਰਾਕ ਖਾਧੀ ਵੀ ਆ ਬੱਚੀ ਦੀ, ਦੱਸਦੀ ਆ।
ਹਾਂਜੀ, ਖੁਰਾਕ ਖਾਧੀ ਹੋਈ ਜੀ।
ਫੇਸ ਫੂਸ ਬਹੁਤ ਸੋਹਣਾ ਹੈਗਾ ਬਈ, ਗੋਲ ਗੋਲ ਪਈ ਆ ਚਾਰ ਸਫੇਰੋਂ, ਰਾਜੀ ਰੂਜੀ ਫੁੱਲ ਆ।
ਆਹ ਬੁੰਦੀ ਪਈ ਸਾਰੀ ਬੈੜ।
ਹਾਂ, ਬਾਕੀ ਪਹਿਲਾ ਸੂਆ ਬੈੜ ਆਂਗਾ ਬਈ, ਬਣਦੀ ਤੁਰੀ ਆਉਂਦੀ ਆ, ਹਜੇ ਕੱਚੀ ਕੱਚੀ ਆ, ਦਿਨ ਲੈਂਦੀ ਆ, ਆਰਡਰ ਕਮਾਲ ਦਾ ਤਿਆਰ ਕਰੂ। ਮੁੱਲ ਭਰਾ ਕੀ ਇਹਦਾ?
ਇਹਦਾ ਵੀ ਚੌਂਹਠ ਹੀ ਹੈ ਜੀ।
ਚੌਂਹਠ ਹਜ਼ਾਰ ਰੁਪਇਆ, ਮਾਨਤਾਨ ਹੋ ਜੂ ਬਈ?
ਹਾਂਜੀ ਹਾਂਜੀ, ਬਸ ਛੋੜ ਛੱਪੇ ਵਾਲਾ ਹੋਊ, ਵਾਲਾ ਨਹੀਂ ਹੁਣ ਸੌਦੇਬਾਜੀ।
ਠੀਕ ਆ, ਚੌਂਹਠ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ।
ਬਾਕੀ ਠੰਡੀ ਹੈ ਜੀ, ਬੇਸ਼ੱਕ ਹੁਣ ਬਹਿ ਜਾ ਥੱਲੇ, ਐ ਨਾ ਬੰਦਾ ਮੰਨੇ ਵੀ ਪਹਿਲਣ ਆ ਕਿਸੇ ਗੱਲ।
ਲੈ ਹੂੰ, ਬਾਈ ਕਹਿੰਦਾ ਚਾਹੇ ਹੁਣ ਬਹਿ ਜਾ ਥੱਲੇ, ਲੈ ਕਹਿੰਦੀ ਕੁਛ ਨਹੀਂ।
ਦੁੱਧ ਵੀਹ ਬਾਈ ਲੀਟਰ ਕੱਢਣਾ ਬੱਚੀ ਨੇ, ਬੜੀਆਂ ਬਰੀਕੀਆਂ ਜੀ, ਨਾਲੇ ਨਾ ਗਰਮੀ ਮੰਨੇ।
ਹੂੰ, ਸਹੀ ਗੱਲ ਆ, ਦੁੱਧ ਚੰਗਾ ਪਾ ਦੂ, ਬਰੀਕੀਆਂ ਬਰੂਕੀਆਂ ਬਹੁਤ ਆ ਬੈੜ। ਹੂੰ, ਬਾਕੀ ਰਾਜੀ ਰੂਜੀ ਕੱਦ ਵੱਡ ਚੰਗਾ ਬਾਈ, ਵੈੜ ਆ ਵੀ ਚੰਗੀ ਨਾਲ ਦੀ, ਤੇ ਲੇਵਾ ਲੂਵਾ ਹੋਰ ਵੀ ਵਧੀਆ ਤਿਆਰ ਕਰੂਗੀ।
ਹਾਂ ਹਾਂਜੀ।
ਆਹ ਦੋ ਵੜਾਂ ਬਾਈ ਸੂਈਆਂ ਵੀ ਵੀ ਚੰਗੀਆਂ ਨੇ, ਮੁੱਲ ਜਾਇਜ਼ ਆ। ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।